ਨੇ ਜਿਨ੍ਹਾਂ ਨੇ ਗਲਤ ਤੇ ਫਰਜ਼ੀ ਪਾਸਪੋਰਟ ਬਣਾ ਕੇ ਵਿਦੇਸ਼ਾਂ ਦੇ ਵਿੱਚ ਆਪਣੇ ਆਪ ਨੂੰ ਸਥਾਪਿਤ ਕੀਤਾ ਹੈ, ਉਹਨਾਂ ਦੇ ਉੱਤੇ ਕਾਰਵਾਈ ਹੋਵੇਗੀ।
ਕਿ ਪਾਸਪੋਰਟ ਅਸਲ ਨੇ, ਬੰਦੇ ਨਕਲੀ ਨੇ। ਇੱਥੇ ਉਹਦਾ ਨਾਮ ਜਗਤਾਰ ਸਿੰਘ ਆ, ਬਾਹਰ ਜਾ ਕੇ ਗੁਰਦੇਵ ਸਿੰਘ ਹੈ, ਤੇ ਫਿੰਗਰਪ੍ਰਿੰਟ ਇਹ ਕਦੇ ਦੋ ਨਹੀਂ ਹੋ ਸਕਦੇ। ਸਰਕਾਰੀ ਏਜੰਸੀਆਂ ਨਾਲੋਂ ਇਹਨਾਂ ਦੀਆਂ ਏਜੰਸੀਆਂ ਦਸ ਗੁਣਾ ਵੱਧ ਤੇਜ਼ ਕੰਮ ਕਰਦੀਆਂ ਨੇ।
ਢਿੱਲੋਂ ਸਾਹਿਬ, ਇੱਕ ਖਬਰ ਹੋਰ ਬੜੀ ਅਹਿਮ ਹੈ ਜੀ, ਉਹ ਸਾਡੀਆਂ ਏਜੰਸੀਆਂ ਦੇ ਨਾਲ ਜੁੜੀ ਹੋਈ ਹੈ, ਦੇਸ਼ ਦੇ ਨਾਲ ਜੁੜੀ ਹੋਈ ਹੈ, ਵਿਦੇਸ਼ਾਂ ਦੇ ਨਾਲ ਜੁੜੀ ਹੋਈ ਹੈ। ਇੱਕ ਹੈ ਕਿ ਭਾਰਤ ਸਰਕਾਰ ਹੁਣ ਜਿਹੜੇ ਲੋਕ ਇੱਥੋਂ ਅਪਰਾਧ ਕੀਤਾ ਜਾਂ ਉੱਧਰ ਜਾ ਕੇ ਅਪਰਾਧ ਵਿਦੇਸ਼ ਦੇ ਵਿੱਚ ਕੀਤਾ, ਜਾਲੀ ਪਾਸਪੋਰਟ ਵਗੈਰਾ ਨਾਮ ਬਦਲ ਕੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਵਾਪਸ ਲਿਆਉਣ ਦੀਆਂ ਤਿਆਰੀਆਂ ਕਰਦੀ ਹੋਈ ਨਜ਼ਰ ਆ ਰਹੀ ਹੈ। ਭਾਰਤ ਸਰਕਾਰ ਜਿਹੜੇ ਕਹਿੰਦੇ ਜੀ ਖਾਲਿਸਤਾਨੀ ਸਮਰਥਕ ਨੇ, ਇਹ ਰਿਪੋਰਟ ਦੇ ਮੁਤਾਬਕ ਦੱਸ ਰਹੇ ਆ, ਤੇ ਇਸ ਤੋਂ ਇਲਾਵਾ ਜਿਹੜੇ ਗੈਂਗਸਟਰ ਵਗੈਰਾ ਨੇ ਉਹਨਾਂ ਦੇ ਖਿਲਾਫ ਵਿਦੇਸ਼ਾਂ ਦੀਆਂ ਸਰਕਾਰਾਂ ਦੇ ਨਾਲ ਰਾਬਤਾ ਕਰਨ ਦੀ ਤਿਆਰੀ ਦੇ ਵਿੱਚ ਹੈ। ਪਹਿਲਾਂ ਵੀ ਰਾਬਤੇ ਦੇ ਵਿੱਚ ਰਹਿੰਦੀ ਹੈ, ਪਰ ਹੁਣ ਏਜੰਸੀਆਂ ਵਗੈਰਾ ਐਕਟਿਵ ਹੋ ਗਈਆਂ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਸਾਡੀ ਮਦਦ ਕੀਤੀ ਜਾਵੇ, ਉਹਨਾਂ ਦੀ ਪਹਿਚਾਣ ਕਰੀ ਜਾਵੇ। ਤੁਸੀਂ ਵੀ ਕਹਿੰਦੇ ਵਿਦੇਸ਼ ਵਾਲਿਆਂ ਨੂੰ ਕਿਹਾ ਵੀ ਲੱਭਣ ਦੇ ਵਿੱਚ ਮਦਦ ਕਰੋ ਤੇ ਉਹਨਾਂ ਨੂੰ ਭਾਰਤ ਦੇ ਹਵਾਲੇ ਕਰੋ ਤਾਂ ਜੋ ਅਸੀਂ ਆਪਣੀਆਂ ਬਣਦੀਆਂ ਕਾਰਵਾਈਆਂ ਕਰ ਸਕੀਏ। ਇਹਦੇ ਵਿੱਚ ਜਿਹੜਾ ਮੁੱਦਾ ਸੀਗਾ ਉਹ ਵੀ ਲਗਾਤਾਰ ਅਮਿਤ ਸ਼ਾਹ ਵੱਲੋਂ ਚੁੱਕਿਆ ਗਿਆ ਸੀਗਾ ਤੇ ਇੰਟੈਲੀਜੈਂਸ ਬਿਊਰੋ ਦੀ ਦੋ ਦਿਨ ਦੀ ਨੈਸ਼ਨਲ ਜਿਹੜੀ ਸਿਕਿਉਰਿਟੀ ਕਾਨਫਰੰਸ ਹੋਈ ਸੀ, ਉਹਦੇ ਵਿੱਚ ਵੀ ਇਹ ਮੁੱਦਾ ਚੁੱਕਿਆ ਸੀਗਾ ਅਮਿਤ ਸ਼ਾਹ ਹੋਰਾਂ ਨੇ। ਤਾਂ ਹੁਣ ਇਹਦੇ ਉੱਤੇ ਅੱਗੇ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤੇ ਐਸੇ ਜਿਹੜੇ ਲੋਕ ਨੇ ਜਿਨ੍ਹਾਂ ਨੇ ਗਲਤ ਤੇ ਫਰਜ਼ੀ ਪਾਸਪੋਰਟ ਬਣਾ ਕੇ ਵਿਦੇਸ਼ਾਂ ਦੇ ਵਿੱਚ ਆਪਣੇ ਆਪ ਨੂੰ ਸਥਾਪਿਤ ਕੀਤਾ ਹੈ, ਉਹਨਾਂ ਦੇ ਉੱਤੇ ਕਾਰਵਾਈ ਹੋਵੇਗੀ। ਉਹਨਾਂ ਦੀ ਇੱਕ ਲਿਸਟ ਤਿਆਰ ਕਰਨ ਦੀ ਜਿਹੜੀ ਤਿਆਰੀ ਹੈ ਉਹ ਕੀਤੀ ਜਾ ਰਹੀ ਹੈ, ਜਿਨ੍ਹਾਂ ਨੇ ਵਿਦੇਸ਼ਾਂ 'ਚ ਪਨਾਹ ਲਈ ਹੋਈ ਹੈ।
ਸਭ ਤੋਂ ਵੱਡੀ ਸਮੱਸਿਆ ਤੇ ਇਹ ਵੀ ਹੈ ਕਿ ਪਾਸਪੋਰਟ ਅਸਲ ਨੇ, ਬੰਦੇ ਨਕਲੀ ਨੇ।
ਹੂੰ
ਉਹਨਾਂ ਦਾ ਵੇਰਵਾ ਕਿਵੇਂ ਇਕੱਤਰ ਕਰੋਗੇ? ਹਾਂ, ਅੱਜ ਕੱਲ੍ਹ ਜਦੋਂ ਆਪਾਂ ਪਾਸਪੋਰਟ ਬਣਾਉਂਦੇ ਆ ਤਾਂ ਤੁਹਾਨੂੰ ਪਤਾ ਕਿ ਤੁਹਾਡੀਆਂ ਆਈ ਸਕੈਨ ਹੁੰਦੀਆਂ ਨੇ ਅੱਖਾਂ,
ਹੂੰ
ਤੁਹਾਡੇ ਆ ਉਂਗਲਾਂ ਸਕੈਨ ਹੁੰਦੀਆਂ ਨੇ। ਇਹ ਗੱਲ ਤਾਂ ਵੱਡੀ ਹੈ, ਪਰ ਜੇ ਇਹਦੇ ਵਿੱਚ ਸਾਰੀਆਂ ਏਜੰਸੀਆਂ ਆਪੋ ਆਪਣੀ ਭੂਮਿਕਾ ਅਦਾ ਕਰ ਦੇਣ, ਮੰਨ ਲਓ ਇੱਕ ਬੰਦੇ ਦਾ ਜਿਹੜੇ ਫਿੰਗਰਪ੍ਰਿੰਟ ਨੇ, ਇੱਥੇ ਉਹਦਾ ਨਾਮ ਜਗਤਾਰ ਸਿੰਘ ਆ, ਬਾਹਰ ਜਾ ਕੇ ਗੁਰਦੇਵ ਸਿੰਘ ਹੈ, ਐਡਰੈਸ ਵੀ ਉਸੇ ਪਿੰਡ ਦਾ ਜਾਂ ਹੋਰ ਦਾ, ਪਿਤਾ ਵਗੈਰਾ ਦਾ ਨਾਂ, ਉਹ ਸਾਰਾ ਕੁਝ ਤਸਦੀਕ ਕਰਨਾ ਹੋਵੇਗਾ। ਤੇ ਜੇ ਫਿਰ ਅੱਖਾਂ ਦੀ ਸਕੈਨਿੰਗ 'ਚ ਫਰਕ ਆ ਰਿਹਾ ਹੈ, ਭਾਈ ਨਾਲ ਨਾਲ ਫਿਰ ਉਹਦੇ ਫਿੰਗਰਪ੍ਰਿੰਟ ਚੈੱਕ ਕਰ ਲਓ।
ਅੱਖਾਂ ਦੀ ਸਕੈਨਿੰਗ ਤੇ ਫਿੰਗਰਪ੍ਰਿੰਟ ਇਹ ਕਦੇ ਦੋ ਨਹੀਂ ਹੋ ਸਕਦੇ। ਮੈਨੂੰ ਯਾਦ ਆ ਜਦੋਂ ਅਸੀਂ ਪਹਿਲੀ ਵਾਰ ਦੁਬਈ ਗਏ ਤਾਂ ਪਹਿਲੀ ਵਾਰ ਉੱਥੇ ਸਾਡੀਆਂ ਅੱਖਾਂ ਸਕੈਨ ਹੋਈਆਂ। ਹਾਲਾਂਕਿ ਉਹਨਾਂ ਦਾ ਸਟਾਫ ਬਹੁਤ ਕੋਆਪਰੇਟਿਵ, ਉਹ ਪੰਜਾਬੀਆਂ ਨੂੰ ਹਿੰਦੀ 'ਚ ਵੀ ਬੋਲ ਦਿੰਦੇ ਸੀ ਕਿ ਭਈਆ ਘਬਰਾਓ ਮਤ, ਸਿੱਧੇ ਦੇਖੋ। ਉਹ ਜਿਹੜੀ ਮਸ਼ੀਨ ਲੱਗੀ ਹੁੰਦੀ ਹੈ, ਜਿਵੇਂ ਆਪਾਂ ਇੱਥੇ ਅੱਖਾਂ ਦੀ ਜਾਂਚ ਨਹੀਂ ਕਰਾਉਂਦੇ, ਐਦਾਂ ਦੀ ਮਸ਼ੀਨ ਹੈ। ਉੱਥੇ ਕਈ ਵਾਰੀ ਮੇਰੇ ਵਰਗਾ ਘਬਰਾ ਜਾਂਦਾ ਹੈ, ਉਹ ਸਕੈਨ ਸਹੀ ਹੁੰਦੀ ਨਹੀਂ, ਫੋਕਸ ਹੀ ਨਹੀਂ ਹੁੰਦਾ। ਸੋ ਸਮੇਂ-ਸਮੇਂ ਨਾਲ ਜਿਵੇਂ ਜਿਹੜੇ ਕਥਿਤ ਰੂਪ ਦੇ ਵਿੱਚ ਠੱਗ ਨੇ, ਚੋਰ ਨੇ, ਕਥਿਤ ਗੈਂਗਸਟਰ ਨੇ ਜਾਂ ਹੋਰ ਨੇ, ਇਹ ਕਹਿੰਦੇ ਆ ਆਮ ਤੌਰ ਤੇ ਕਿ ਸਰਕਾਰੀ ਏਜੰਸੀਆਂ ਨਾਲੋਂ ਇਹਨਾਂ ਦੀਆਂ ਏਜੰਸੀਆਂ ਦਸ ਗੁਣਾ ਵੱਧ ਤੇਜ਼ ਕੰਮ ਕਰਦੀਆਂ ਨੇ। ਉਹ ਵੀ ਨਵੇਂ-ਨਵੇਂ ਫਾਰਮੂਲੇ ਬਣਾ ਲੈਂਦੇ ਨੇ। ਖੈਰ, ਜੇ ਸਰਕਾਰ ਇਸ ਪਾਸੇ ਵੱਲ ਤੁਰੀ ਹੈ, ਮੇਰੇ ਖਿਆਲ ਇਹ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਾਂਝੇ ਸੰਗਠਨ ਕਰਨੇ ਪੈਣਗੇ ਤਾਂ ਹੀ ਇਹੋ ਜਿਹੇ ਅਪਰਾਧਾਂ ਦੇ ਉੱਤੇ ਕਾਬੂ ਕੀਤਾ ਜਾ ਸਕਦਾ ਹੈ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।